ਮੈਂ ਡਾਕਟਰ ਅੰਜੂ ਡੱਬ, ਦਸ਼ਮੇਸ਼ ਮਲਟੀ ਸਪੈਸ਼ਲਿਟੀ ਹੋਸਪਿਟਲ ਤੋਂ ਬੋਲ ਰਹੀ ਹਾਂ। ਅ, ਨਵੇਂ ਸਾਲ ਅ, ਜਿਸ ਤਰ੍ਹਾਂ ਕਿ ਹੁਣ ਸਰਦੀਆਂ ਸ਼ੁਰੂ ਆ, ਦਸੰਬਰ ਖਤਮ ਹੋ ਰਿਹਾ, ਜਨਵਰੀ 'ਚ ਪੀਕ ਸਰਦੀ ਹੁੰਦੀ ਹੈ। ਇੱਥੇ ਸਾਵਧਾਨੀਆਂ ਜਿਹੜੀ ਸਾਨੂੰ ਵਰਤਣੀ ਚਾਹੀਦੀ ਹੈ, ਉਹ ਇੱਕ ਇਹ ਆ ਕਿ ਅ, ਇੱਕ ਤਾਂ ਛੋਟੇ ਬੱਚੇ ਬਹੁਤ ਛੇਤੀ ਅ, ਸਰਦੀ ਨਿਮੋਨੀਆ ਹੋਣ ਦਾ ਖਤਰਾ ਹੁੰਦਾ ਹੈ, ਵੱਡਿਆਂ ਨੂੰ ਵੀ, ਜਿਸ ਤਰ੍ਹਾਂ ਜਿਹੜੇ ਬਜ਼ੁਰਗ ਆ, ਤੇ ਇੱਥੇ ਆਪਣੇ ਆਪ ਨੂੰ ਕਵਰਡ ਰੱਖਣ, ਹਾਈਡਰੇਟਿਡ ਰੱਖਣ, ਡੀਹਾਈਡਰੇਸ਼ਨ ਨਹੀਂ ਕਰਨੀ, ਕ- ਪਾਣੀ ਵੱਧ ਤੋਂ ਵੱਧ ਮਾਤਰਾ 'ਚ ਲੈਣ ਤੇ ਆਪਣੇ ਆਪ ਨੂੰ ਨਿੱਘਾ ਰੱਖਣ, ਕਵਰਡ ਰੱਖਣ। ਦੂਜਾ ਇੱਕ ਕਰਾਊਡਿੰਗ ਅਸੀਂ ਕਹਿੰਦੇ ਆ, ਸਰਦੀਆਂ 'ਚ ਟੈਂਡੈਂਸੀ ਹੁੰਦੀ ਕਿ ਕਰਾਊਡਿੰਗ ਹੁੰਦੀ ਤੇ ਉਹਦੇ ਨਾਲ ਜਿਹੜਾ ਹੈ U R T I infections ਜਿਹੜੀਆਂ ਉਹ ਕਾਫੀ ਸਪਰੈਡ ਹੋਣ ਦਾ ਖਤਰਾ ਹੁੰ- ਹੁੰਦਾ ਹੈ। ਜਿਸ ਤਰ੍ਹਾਂ ਕੋਵਿਡ ਵੇਰੀਐਂਟ ਵੀ ਹੁਣ ਜਿਸ ਤਰ੍ਹਾਂ ਸ਼ੁਰੂ ਹੋਇਆ ਹੈ, ਇਹਦੇ ਨਾਲ ਜਦੋਂ ਸੋਸ਼ਲ ਡਿਸਟੈਂਸਿੰਗ ਘਟੇਗੀ, ਨੈਚੁਰਲ ਜਿਹੀ ਗੱਲ ਹੈ, ਇਹ ਚੀਜ਼ ਜ਼ਿਆਦਾ ਬਿਮਾਰੀ ਫੈਲਣ ਦਾ ਖਤਰਾ ਹੁੰਦਾ ਹੈ। ਤੇ ਅ, ਬਾਕੀ ਅ, ਹੋਰ ਜਿਹੜੀ ਚੀਜ਼ਾਂ ਹੈ, ਪ੍ਰੈਗਨੈਂਸੀ 'ਚ ਵੀ ਮਤਲਬ ਅ, ਸਰਦੀ ਦਾ ਆਪਣਾ ਧਿਆਨ ਰੱਖਣ, ਕਿਉਂਕਿ ਜਿਸ ਤਰ੍ਹਾਂ ਜਿਸ ਤਰ੍ਹਾਂ ਇਨਫੈਕਸ਼ਨ ਹੋਏਗੀ, ਸਾਹ ਦੀ ਬਿਮਾਰੀ, ਅ, ਸਾਹ ਲੈਣ 'ਚ ਦਿੱਕਤ ਹੋਏਗੀ ਤੇ ਫਿਰ ਉਹ 'ਚ ਮੁਸ਼ਕਿਲ ਆਉਂਦੀ ਹੈ। ਅ, ਮੈਂ ਹਿਦਾਇਤ ਕਰਨਾ ਚਾਹਾਂਗੀ ਕਿ ਜਿਹੜੀ ਹਰੀ ਸਾਗ ਸਬਜ਼ੀਆਂ ਆ ਰਹੀਆਂ ਸਾਡੇ, ਉਹ ਉਹਦੀ ਵਰਤੋਂ ਕਰਨ। ਹੁਣ ਜਿਸ ਤਰ੍ਹਾਂ ਅਸੀਂ ਅ, ਜਿਹੜੀ ਹੈਗੀ ਹੈ ਜੰਕ ਫੂਡ ਖਾਂਦੇ ਹਾਂ, ਉਹਨਾਂ ਦਾ ਕੁਝ ਖਾਸ ਫਾਇਦਾ ਨਹੀਂ ਹੁੰਦਾ। ਇੱਥੇ ਹਰੀ ਸਾਗ ਸਬਜ਼ੀਆਂ, ਹੁਣ ਜਿਸ ਤਰ੍ਹਾਂ ਗੁੜ ਹੈ, ਗੁੜ 'ਚ ਕਾਫੀ ਆਇਰਨ ਹੁੰਦਾ ਹੈ, ਗੁੜ ਦੀ ਵਰਤੋਂ ਕਰਨ। ਅ, ਫਿਰ ਗੁੜ ਦੀ ਖੀਰ ਬਣਾਈ ਜਾਂਦੀ ਹੈ, ਰੋਹ ਦੀ ਖੀਰ, ਇਹ ਚੀਜ਼ਾਂ ਵਧੀਆ ਨੇ, ਇਹ 'ਚ ਆਇਰਨ ਹੁੰਦਾ ਹੈ ਔਰ ਸਾਡੇ ਟ੍ਰੈਡੀਸ਼ਨਲ ਵੀ ਆ ਇਹ ਚੀਜ਼ਾਂ।
ਜੀ।
ਅ, ਇੱਕ ਸਰਦੀਆਂ 'ਚ ਸਾਡੀ ਅ, ਸਾਨੂੰ ਪਿਆਸ ਘੱਟ ਲੱਗਦੀ ਆ, ਡੀਹਾਈਡਰੇਸ਼ਨ ਹੋਣ ਦਾ ਖਤਰਾ ਹੁੰਦਾ ਹੈ।
ਜੀ।
ਜਦੋਂ ਜ਼ੁਕਾਮ, ਸਰਦੀ ਵਗੈਰਾ ਹੋਵੇ, ਉਹ 'ਚ ਵੀ ਜਦੋਂ ਅਸੀਂ ਪਾਣੀ ਦੀ ਵਰਤੋਂ ਘੱਟ ਕਰਾਂਗੇ ਤੇ ਇਨਫੈਕਸ਼ਨ ਦਾ ਰੇਟ ਉਹ ਉਨਾ ਹੀ ਜ਼ਿਆਦਾ ਜਾਏਗਾ। ਤੇ ਜਿੰਨਾ ਅ, ਕੋਸਾ ਪਾਣੀ ਕਰਕੇ ਮਤਲਬ ਜ਼ਿਆਦਾ ਤੋਂ ਜ਼ਿਆਦਾ ਭਰਤੀ ਰੱਖਣ ਦੀ ਕੋਸ਼ਿਸ਼ ਕੀਤੀ ਜਾਵੇ।